ਸੀਨੀਅਰ ਸਿਟੀਜ਼ਨ ਰਮਨ ਨਹਿਰਾ ਦੀ ਕੋਸ਼ਿਸ਼ ਅਤੇ ਨਗਰ ਨਿਗਮ ਫਗਵਾੜਾ ਦੇ ਸਹਿਯੋਗ ਨਾਲ ਪ੍ਰਧਾਨ ਅਮਰਜੀਤ ਸਿੰਘ ਬਸੂਟਾ ਦੀ ਅਗਵਾਈ ਹੇਠ ਵਰਿੰਦਰ ਪਾਰਕ ਮੇਲੀਗੇਟ ਫਗਵਾੜਾ ਵਿਖੇ ਪਲਾਸਟਿਕ ਪਿਕਅਪ ਅਭਿਆਨ ਦੇ ਤਹਿਤ ਪਾਰਕ ਵਿੱਚ ਲੋਕਾਂ ਦੁਆਰਾ ਸੁੱਟੇ ਗਏ ਪਲਾਸਟਿਕ ਦੇ ਕਚਰੇ ਨੂੰ ਇਕੱਠਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮੈਂਬਰਾਂ ਨੇ ਦੱਸਿਆ ਕਿ ਇਸ ਕਚਰੇ ਨੂੰ ਨਿਗਮ ਦੇ ਕਰਮਚਾਰੀਆਂ ਵੱਲੋਂ ਰੀਸਾਈਕਲ ਕਰਨ ਲਈ ਲਿਜਾਇਆ ਜਾਵੇਗਾ। ਉਨ੍ਹਾਂ ਆਖਿਆ ਕਿ ਇਸ ਅਭਿਆਨ ਦਾ ਮੁੱਖ ਉਦੇਸ਼ ਆਮ ਲੋਕਾਂ ਨੂੰ ਸਵੱਛਤਾ ਪ੍ਰਤੀ ਜਾਗਰੂਕ ਕਰਨਾ ਹੈ। ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਖਾਦ ਦਾ ਪ੍ਰਯੋਗ ਕਰਨ ਤੋਂ ਬਾਅਦ ਕਚਰੇ ਨੂੰ ਡਸਟਬਿਨ ਵਿੱਚ ਸੁੱਟਣ। ਇਸ ਦੌਰਾਨ ਪ੍ਰਧਾਨ ਅਮਰਜੀਤ ਸਿੰਘ ਬਸੂਟਾ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪਲਾਸਟਿਕ ਦਾ ਪ੍ਰਯੋਗ ਬਿਲਕੁਲ ਵੀ ਨਾ ਕਰਨ, ਕਿਉਂਕਿ ਇਹ ਵਾਤਾਵਰਣ ਲਈ ਗੰਭੀਰ ਖਤਰਾ ਹੈ।
ਅੱਜ ਆਪਾਂ ਜਿੱਦਾਂ ਤੁਸੀਂ ਦੇਖ ਰਹੇ ਹੋ, ਵਰਿੰਦਰ ਪਾਰਕ ਦੇ ਵਿੱਚ ਪਲਾਸਟਿਕ ਨੂੰ ਆਪਾਂ ਜਿਹੜਾ ਕ- ਇਕੱਠਾ ਕਰ ਰਹੇ ਆ, ਕਿਉਂਕਿ ਸਾਰੇ ਪਾਸੇ ਪਲਾਸਟਿਕ ਦਾ ਜਿਹੜਾ ਯੂਜ਼ ਹੈ, ਇਹ ਗਲਦਾ ਨਹੀਂ। ਸਭ ਨੂੰ ਪਤਾ ਵੀ ਪਲਾਸਟਿਕ ਜਿੱਥੇ ਵੀ ਹੁੰਦਾ, ਉਹ ਗਲਦਾ ਨਹੀਂ। ਸੋ ਪਲਾਸਟਿਕ ਨੂੰ ਅੱਜ ਆਪਾਂ ਕੰਬਾਈਨ ਜਿਹੜੀ ਹੈਗੀ ਆ ਕਰਦੇ ਪਏ ਆ। ਮੈਡਮ ਕਮੇਟੀ ਘਰੋਂ ਪੂਜਾ ਮੈਡਮ ਆਏ ਆ, ਉਹਨਾਂ ਦੇ ਨਾਲ ਸਾਥੀ ਆਏ ਸੁਨੀਤਾ ਮੈਡਮ, ਔਰ ਇੱਥੇ ਆਪਣੇ ਸਾਰੇ ਵਰਿੰਦਰ ਪਾਰਕ ਦੇ ਜਿਹੜੇ ਬਸੂਟਾ ਜੀ ਪ੍ਰਧਾਨ ਨੇ, ਸ਼ਰਮਾ ਜੀ, ਕੇ ਕੇ ਸ਼ਰਮਾ ਜੀ, ਭਾਜੀ ਆਪਣੇ ਕੈਸ਼ੀਅਰ ਸਾਹਿਬ ਪਵਨ ਜੀ ਔਰ ਉਹਨਾਂ ਦੇ ਸਾਰੇ ਸਾਥੀ, ਇੱਥੇ ਆਪਾਂ ਸਾਰੇ ਇਕੱਠੇ ਹੋਏ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਗੌਰਮੈਂਟ ਨੇ ਇਹ ਅ, ਅ, ਸ਼ੁਰੂ ਕੀਤੀ ਆ ਕਿ ਆਪਾਂ ਪਲਾਸਟਿਕ ਨੂੰ ਯੂਜ਼ ਨਾ ਕਰੀਏ, ਸੋ ਸਾਰਿਆਂ ਨੂੰ ਇਹ ਅਪੀਲ ਆ ਕਿ ਸਾਰੇ ਜਿਹੜੇ ਲਿਫਾਫੇ ਆ ਕਾਗਜ਼ ਦੇ ਯੂਜ਼ ਕਰੋ ਔਰ ਕ- ਜਿਹੜਾ ਇਹਨੂੰ ਨਾ ਕਰ ਦਿਓ ਪਲਾਸਟਿਕ ਨੂੰ। ਸੋ ਮੈਂ
ਇਸ ਮੌਕੇ ਸੁਨੀਤਾ, ਆਸ਼ਾ, ਕੇ ਕੇ ਸ਼ਰਮਾ, ਪਵਨ ਕੁਮਾਰ, ਸੁਧਾ ਬੇਦੀ, ਮੋਹਨ ਲਾਲ, ਪਰਮਿੰਦਰ ਸਿੰਘ, ਕੁਲਵਿੰਦਰ ਸਿੰਘ ਆਦਿ ਹਾਜ਼ਰ ਸਨ।
ਅੱਜ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਨਗਰ ਨਿਗਮ ਫਗਵਾੜਾ ਵੱਲੋਂ ਪਿਕਅਪ ਡਰਾਈਵ ਚਲਾ ਰਹੀ ਆ। ਸੋ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਜਿਹੜੀ ਪਲਾਸਟਿਕ ਆ, ਉਹ ਇਕੱਠੀ ਕਰਵਾ ਰਹੇ ਹੈਗੇ ਆ। ਸਕੂਲ ਸਟੂਡੈਂਟਸ ਹੋ ਗਏ, ਵੱਖ-ਵੱਖ ਐਨਜੀਓਜ਼ ਹੋ ਗਈਆਂ, ਉਹਨਾਂ ਨੂੰ ਅਸੀਂ ਇਨਵੋਲਵ ਕਰਕੇ ਜਿੰਨੀਆਂ ਵੀ ਪਾਰਕਸ ਹੈਗੀਆਂ ਜਾਂ ਰੋਡਸ ਆ ਜਾਂ ਵੇਕੈਂਟ ਜਗ੍ਹਾ ਹੈਗੀਆਂ ਆ, ਜਿੱਥੇ ਸਾਨੂੰ ਪਲਾਸਟਿਕ ਨਜ਼ਰ ਆਉਂਦੀ ਆ, ਅਸੀਂ ਉੱਥੋਂ ਪਲਾਸਟਿਕ ਚੁਕਵਾ ਰਹੇ ਹੈਗੇ ਆ, ਸੋ that ਜਿਹੜੀ ਪਲਾਸਟਿਕ ਹੈਗੀ ਆ ਉਹਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਇਹ ਸਦੀਆਂ ਤੱਕ ਗਲਦੀ ਨਹੀਂ ਹੈਗੀ। ਸੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਜਾਂਦੀ ਆ ਵੀ ਪਹਿਲੇ ਨੰਬਰ ਤੇ ਤਾਂ ਉਹ ਪਲਾਸਟਿਕ ਨੂੰ ਯੂਜ਼ ਹੀ ਨਾ ਕਰਨ, ਤੇ ਜੇਕਰ ਆਪਾਂ ਨੂੰ ਕਿਤੇ ਵੀ ਪਲਾਸਟਿਕ ਪਈ ਹੋਈ ਨਜ਼ਰ ਆਉਂਦੀ ਆ ਤੇ ਉਹਨੂੰ ਚੱਕਿਆ ਜਾਵੇ, ਉਹਨੂੰ ਸਾਡੇ ਇੱਥੇ ਜਿਹੜਾ ਪੁਆਇੰਟ ਹੈਗਾ ਆ ਉੱਥੇ ਜਮ੍ਹਾਂ ਕਰਵਾਇਆ ਜਾਵੇ, ਸੋ that ਅਸੀਂ ਉਹਦੀਆਂ ਬੇਲਸ ਬਣਾ ਕੇ ਉਹਨਾਂ ਨੂੰ ਸੇਲ ਕਰ ਸਕੀਏ ਤੇ ਆਪਣੇ ਸ਼ਹਿਰ ਫਗਵਾੜਾ ਦੇ ਵਿੱਚੋਂ ਜਿਹੜੀ ਪਲਾਸਟਿਕ ਹੈਗੀ ਆ ਉਹਨੂੰ ਖਤਮ ਕਰਕੇ ਆਪਣੇ ਸ਼ਹਿਰ ਫਗਵਾੜਾ ਨੂੰ ਪਲਾਸਟਿਕ ਮੁਕਤ ਬਣਾ ਸਕੀਏ।
ਪਲਾਸਟਿਕ ਤੇ ਪਾਬੰਦੀਆਂ ਤਾਂ ਬਹੁਤ ਲੱਗੀਆਂ ਹੈਗੀਆਂ, ਪਰ ਸ਼ਹਿਰ 'ਚ ਦੇਖਿਆ ਜਾ ਰਿਹਾ ਕਿ ਬਹੁਤ ਵੱਡੇ ਹੋਲਸੇਲਰ ਪਲਾਸਟਿਕ ਲੈ ਕੇ ਵੇਚ ਰਹੇ ਆ, ਤੇ ਉਹਨਾਂ ਤੇ ਨਗਰ ਨਿਗਮ ਟੀਮਾਂ ਕਿਉਂ ਕੰਮ ਨਹੀਂ ਕਰ ਰਹੀਆਂ?
ਉਸ ਤੇ ਵੀ ਨਗਰ ਨਿਗਮ ਵੱਲੋਂ ਟਾਈਮ ਟਾਈਮ ਤੇ ਜਿਹੜਾ ਹੈਗਾ ਆ ਉਹ ਚੈਕਿੰਗ ਕੀਤੀ ਜਾ ਰਹੀ ਹੈਗੀ ਆ, ਤੇ ਜਿੱਥੇ ਵੀ ਹੋਲਸੇਲਰ ਉਹਨਾਂ ਨੂੰ ਅਵੇਲੇਬਲ ਮਿਲਦੇ ਹੈਗੇ ਆ ਸਾਡੇ ਐਸਆਈ।
ਕਟਹਿਰਾ ਬਾਜ਼ਾਰ 'ਚ ਦੇਖ ਲਓ, ਸ਼ਰੇਆਮ ਲਿਫਾਫੇ ਵਿਕ ਰਹੇ ਆ, ਚੈਕਿੰਗ ਨਹੀਂ ਹੋ ਰਹੀ, ਉਹੀ ਲਿਫਾਫਾ ਮਾਰਕੀਟ ਦੇ ਵਿੱਚ ਆ ਰਿਹਾ ਵਾ, ਤੇ ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਇਹਦੇ ਲਈ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਮੇਂ-ਸਮੇਂ ਤੇ ਸਾਡੀ ਜੋ ਸੈਨੀਟੇਸ਼ਨ ਡਿਪਾਰਟਮੈਂਟ ਦੀ ਟੀਮ ਹੈਗੀ ਆ, ਉਹ ਉੱਥੇ ਜਾਂਦੀ ਆ, ਜਿੱਥੇ ਉਹਨਾਂ ਨੂੰ ਨਜ਼ਰ ਆਉਂਦਾ ਹੈਗਾ ਆ ਪਲਾਸਟਿਕ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ, ਚਲਾਨ ਹੋ ਵੀ ਰਹੇ ਆ।
ਤੇ ਪਲਾਸਟਿਕ ਤਾਂ ਆਮ ਯੂਜ਼ ਹੋ ਰਿਹਾ ਵਾ, ਇਸ ਬਾਰੇ?
ਸਰ, ਉਹਦੇ ਲਈ ਵੀ ਅਸੀਂ ਜਾ ਕੇ, ਸਾਡੀ ਜੋ ਸਵੱਛ ਭਾਰਤ ਮਿਸ਼ਨ ਦੀ ਟੀਮ ਹੈਗੀ ਆ, ਜਾ ਕੇ ਲੋਕਾਂ ਨੂੰ ਘਰ ਘਰ ਜਾ ਕੇ ਜਾਂ ਸ਼ਾਪਸ ਤੇ ਜਾ ਕੇ ਉਹਨਾਂ ਨੂੰ ਇਹੀ ਜਾਗਰੂਕ ਕੀਤਾ ਜਾਂਦਾ, ਇਹੀ ਅਪੀਲ ਕਰਦੇ।